ਖੇਡੀ ਜਾਵੇਂ ਜਿੰਦ ਮਿੱਟੀ ਦੀ ਢੇਰੀ ਨਾਲ। ਲਾਰੇ ਲਾਰੇ ਖੇਡੀ ਜਾਵੇਂ ਜਿੰਦ ਮਿੱਟੀ ਦੀ ਢੇਰੀ ਨਾਲ, ਦੱਸ ਕਦੋਂ ਦਿਲ ਮਿਲਦੇ ਝੱਲਿਆ ਏਦਾਂ ਹੇਰਾ ਫੇਰੀ ਨਾਲ। ਲਾਰੇ ਲਾਰੇ ਖੇਡੀ ਜਾਵੇਂ ਜਿੰਦ ਮਿੱਟੀ ਦੀ ਢੇਰੀ ਨਾਲ, ਦੱਸ ਕਦੋਂ ਦਿਲ ਮਿਲਦੇ ਝੱਲਿਆ ਏਦਾਂ ਹੇਰਾ ਫੇਰੀ ਨਾਲ। ਕੱਚੀ ਉਮਰੇ ਸ਼ੇਰਾਂ ਵਾਲੀ ਕਾਪੀ ਗੁੰਮੀ ਭੁੱਲਦੀ ਨਹੀਂ। ਕੱਚੀ ਉਮਰੇ ਸ਼ੇਰਾਂ ਵਾਲੀ ਕਾਪੀ ਗੁੰਮੀ ਭੁੱਲਦੀ ਨਹੀਂ, ਹੋਰ ਬਥੇਰੇ ਵਾਧੇ ਘਾਟੇ ਸਹਿ ਲਏ ਉਂਝ ਦਲੇਰੀ ਨਾਲ।
ਬਹੁਤ ਅੱਛੇ, ਬਹੁਤ ਸੋਹਣਾ ਸ਼ੇਰ।
ਕੱਚੀ ਉਮਰੇ ਸ਼ੇਰਾਂ ਵਾਲੀ ਕਾਪੀ ਗੁੰਮੀ ਭੁੱਲਦੀ ਨਹੀਂ, ਹੋਰ ਬਥੇਰੇ ਵਾਧੇ ਘਾਟੇ ਸਹਿ ਲਏ ਉਂਝ ਦਲੇਰੀ ਨਾਲ। ਖਾਬ ਅਧੂਰੇ ਮਸਲਣ ਦਾ ਇੱਕ ਵਕਤ ਮੁਨਾਸਬ ਹੁੰਦਾ ਹੈ। ਖਾਬ ਅਧੂਰੇ ਮਸਲਣ ਦਾ ਇੱਕ ਵਕਤ ਮੁਨਾਸਬ ਹੁੰਦਾ ਹੈ, ਚੀਸ ਵਡੇਰੀ ਹੁੰਦੀ ਜਾਂਦੀ ਇੱਕ ਇੱਕ ਪਲ ਦੀ ਦੇਰੀ ਨਾਲ। ਸ਼ੇਰ ਵੇਖਣਾ, ਐਵੇਂ ਹੀ ਨਾ ਖਿਝਿਆ ਕਰ ਤੂੰ ਕੀ ਕੁਝ ਵਿਹੜੇ ਆ ਵੜਿਆ। ਐਵੇਂ ਹੀ ਨਾ ਖਿਝਿਆ ਕਰ ਤੂੰ ਕੀ ਕੁਝ ਵਿਹੜੇ ਆ ਵੜਿਆ, ਇਹ ਵੀ ਵੇਖ ਕੇ ਵਾਧੂ ਘਾਟੂ ਕੀ ਕੁਝ ਉੱਡ ਗਿਆ ਨੇਰੀ ਨਾਲ। ਇਹ ਵੀ ਵੇਖ ਕੇ ਵਾਧੂ ਘਾਟੂ ਕੀ ਕੁਝ ਉੱਡ ਗਿਆ ਨੇਰੀ ਨਾਲ। ਆਖਰੀ ਦੋ ਸ਼ੇਰ। ਇਹ ਸੰਭਵ ਹੈ ਕਿ ਤੇਰਾ ਪਿਆਰ ਬਸ ਇੱਕ ਵਲਵਲਾ ਹੋਵੇ। ਇਹ ਸੰਭਵ ਹੈ ਕਿ ਤੇਰਾ ਪਿਆਰ ਬਸ ਇੱਕ ਵਲਵਲਾ ਹੋਵੇ, ਇਹ ਵੀ ਡਰ ਹੈ ਮੇਰੀ ਹਸਤੀ ਲਈ ਨਾ ਜ਼ਲਜ਼ਲਾ ਹੋਵੇ। ਹਮੇਸ਼ਾ ਮੌਤ ਰਿਸ਼ਤੇ ਦੀ ਨਾ ਹੁੰਦੀ ਫਾਸਲੇ ਕਾਰਨ। ਹਮੇਸ਼ਾ ਮੌਤ ਰਿਸ਼ਤੇ ਦੀ ਨਾ ਹੁੰਦੀ ਫਾਸਲੇ ਕਾਰਨ, ਕਦੇ ਰਿਸ਼ਤਾ ਬਚਾਵਣ ਲਈ ਜ਼ਰੂਰੀ ਫਾਸਲਾ ਹੋਵੇ। ਹਮੇਸ਼ਾ ਮੌਤ ਰਿਸ਼ਤੇ ਦੀ ਨਾ ਹੁੰਦੀ ਫਾਸਲੇ ਕਾਰਨ, ਕਦੇ ਰਿਸ਼ਤਾ ਬਚਾਵਣ ਲਈ ਜ਼ਰੂਰੀ ਫਾਸਲਾ ਹੋਵੇ। ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ। ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ, ਇਕੱਲਾ ਸੱਚ ਆਪਣੇ ਆਪ ਵਿੱਚ ਇੱਕ ਕਾਫਲਾ ਹੋਵੇ। ਹਮੇਸ਼ਾ ਝੂਠ ਦੇ ਹੀ ਨਾਲ ਹੁੰਦੇ ਲਾਮ ਲਸ਼ਕਰ ਨੇ, ਇਕੱਲਾ ਸੱਚ ਆਪਣੇ ਆਪ ਵਿੱਚ ਇੱਕ ਕਾਫਲਾ ਹੋਵੇ। ਦਿਖਾਵਾ ਹੈ ਨਿਰੀ ਖਿੱਚ ਹੈ, ਕੋਈ ਵੀ ਨਾਮ ਦੇ ਦੇਵੋ। ਦਿਖਾਵਾ ਹੈ ਨਿਰੀ ਖਿੱਚ ਹੈ, ਕੋਈ ਵੀ ਨਾਮ ਦੇ ਦੇਵੋ, ਮੁਹੱਬਤ ਹੈ ਨਹੀਂ ਹਰਗਿਜ਼ ਜੇ ਮਨ ਵਿੱਚ ਤੌਖਲਾ ਹੋਵੇ। ਅਸੀਂ ਤਾਂ ਦੁਸ਼ਮਣਾਂ ਦਾ ਵੀ ਕਦੇ ਨਹੀਂ ਸੋਚਿਆ ਮਾੜਾ। ਅਸੀਂ ਤਾਂ ਦੁਸ਼ਮਣਾਂ ਦਾ ਵੀ ਕਦੇ ਨਹੀਂ ਸੋਚਿਆ ਮਾੜਾ, ਤੂੰ ਆਪਣਾ ਹੋ ਕੇ ਦਿਲ ਤੋੜੇ ਜਾਂ ਤੇਰਾ ਵੀ ਭਲਾ ਹੋਵੇ, ਜਾਂ ਤੇਰਾ ਵੀ ਭਲਾ ਹੋਵੇ, ਜਾਂ ਤੇਰਾ ਵੀ ਭਲਾ ਹੋਵੇ।
ਬਹੁਤ ਅੱਛੇ, ਕਿਆ ਬਾਤ ਹੈ।
ਧੰਨਵਾਦ।
ਬਹੁਤ ਵਧੀਆ ਜੀ। ਕੁਲਵਿੰਦਰ ਬਛੋਆਣਾ। ਇਸ ਤੋਂ ਬਾਅਦ।